ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਜਿਹੜੇ ਆਪਾਂ ਜਰਸੀ ਵੱਛੀ ਦੇਖੀ ਜਾਂਦੇ ਆ ਤਾਜੀ ਸੂਈ ਹਨਾ?
ਹਾਂਜੀ।
ਸੂਆ ਕਿਹੜਾ ਸੂਈ ਆ ਇਹ?
ਸੂਆ ਵੀਰੇ ਪਲੂਣ ਸੂਈ ਹੈ ਜੀ ਵੈੜ ਇਹ।
ਪਲੂਣ ਪਹਿਲਾ ਸੂਆ।
ਹਾਂਜੀ।
ਤੇ ਜੇਰ ਜੁਰ ਜਮਾ ਡਾਨਾ?
ਜੇ ਵਗੈਰਾ ਹੀ ਡਾਣਾ ਜੀ, ਦੰਦੀ ਦੀ ਚੌਕੀ ਹੈ ਜੀ ਰੀਜਨਲ।
ਠੀਕ ਹੈ, ਚੌਕੀ ਪਹਿਲਾ ਸੂਆ ਹਨਾ?
ਹਾਂਜੀ ਹਾਂ।
ਕਾਫੀ ਕਲਰ ਦੇ ਵਿੱਚ ਆ ਗਈ। ਸੋ ਇਹ ਕਲਰ ਬਹੁਤ ਘੱਟ ਦੇਖਣ ਨੂੰ ਮਿਲਦਾ।
ਕਾਫੀ ਕਲਰ ਦੇ ਵਿੱਚ ਜਰਸੀ ਆ ਗਈ
ਇਹਦਾ ਆਪਾਂ ਥਣ ਲੇਵਾ ਦੇਖ ਕੇ ਅੰਦਾਜ਼ਾ ਲਾ ਸਕੀਏ ਵੀ ਕਿੰਨੇ ਦੁੱਧ ਚੱਲ ਜੂਗੀ ਇਹ?
ਵੀਰੇ, ਅਠਾਰਾਂ ਕਿਲੋ ਤੋਂ ਪਲੱਸ ਇਹ ਦੁੱਧ ਦੇਣਾ ਨੇ।
ਮੰਨ ਕੇ ਚੱਲੇ, ਕਹਿਣ ਦਾ ਭਾਵ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਬੈੜ ਹੈਗੀ ਹੈ।
ਹਾਂ, ਅਠਾਰਾਂ ਕਿਲੋ ਵਾਲੀ ਮੰਨ ਕੇ ਲੈ ਲੈ, ਕਢਾ ਲਿਆ ਅਗਲਾ ਵੀਹ ਕਢਾ ਲੇ, ਵੀਹ ਤੋਂ ਪਲੱਸ ਕਢਾ ਲੇ।
ਠੀਕ ਹੈ। ਤੇ ਬਾਕੀ ਸੋ ਬਾਕੀ ਜਿਵੇਂ ਸੂਈ ਹੈ ਤਾਜੀ
ਹਾਂ, ਦੁੱਧ ਅਗਲੇ ਦੀ ਖੁਰਨੀ ਨੇ ਕਢਾਉਣਾ। ਇਹਦਾ ਥਣ ਤੇ ਲੇਵਾ ਐ ਕਹਿੰਦਾ ਵੀ ਅਠਾਰਾਂ ਕਿਲੋ ਬੜੇ ਆਰਾਮਦਾਰੀ ਦੇ ਨਾਲ ਦੇ ਦੇਣਾ।
ਤੇ ਚਾਰੂ ਵਗੈਰਾ ਪੂਰੀ ਫੁੱਲ ਦਿਖਾਈ ਦਿੰਦੀ ਹੈ ਨਾ?
ਬਹੁਤ ਸੋਹਣੀ, ਕੁਛ ਕੁਛ ਮਰਜ਼ੀ ਪਾਈ ਚੱਲ, ਸਭ ਚਾਰੂ ਆ ਵੀਰੇ।
ਜੇਰ ਜਮਾ ਡਨ।
ਜੇਰ ਵਗੈਰਾ ਹੀ ਡਾਣਾ, ਆਪਣੇ ਕੋਲ ਵੀਡੀਓ ਬਣੀ ਹੋਈ ਹੈ।
ਠੀਕ ਆ, ਜਾਲਾ ਆਈ ਜਾਂਦਾ ਚਿੱਟਾ ਹਨਾ?
ਹਾਂ, ਸਾਫ ਜਾਲਾ ਆਈ ਜਾਂਦਾ ਬਾਈ।
ਸੋ ਵੀਰੋ ਚਵਾਈ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਮੋਟਾ ਮੋਟਾ ਚੋਣਾ, ਸਾਫ ਸੁਥਰਾ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ ਟੁੱਟਦੀ ਮੁੱਕਦੀ, ਵਧੀਆ ਬੱਚਾ ਵਗੈਰਾ ਚੜਦੀ ਆ। ਜੇਰ ਜੱਪਾ ਡਰਨਾ ਤੇ ਮੁੱਠੀ ਵਾਲਾ ਥਾਣਾ ਜਮਾ, ਕਿਆ ਬਾਤ ਆ। ਸਤਾਰਾਂ ਅਠਾਰਾਂ ਕਿਲੋ ਦੁੱਧ ਆਰਾਮ ਨਾਲ ਦੇਣ ਵਾਲੀ ਬੈਠ ਹੈਗੀ ਆ।
ਵੀਰੇ ਬਾਹਰ ਕਰੰਟ ਵਾਲਾ ਥਣ ਲੱਗਿਆ ਹੋਇਆ। ਜੋਸ ਦਾ ਦੇਖ ਬੱਚੀ ਨੇ ਕਿਹੜੇ ਲੁੱਟ ਮਾਰਿਆ।
ਸੋ ਦੇਖੋ, ਸੋ ਫੁੱਲ ਜੋਸ਼ ਦੇ ਵਿੱਚ ਆਣਾ। ਤੇ ਰੇਟ ਇਹਦਾ ਕੀ ਰਹੂ ਵੇਚਣ ਵਾਲਾ?
ਇਹ ਬਾਹਠ ਹਜ਼ਾਰ ਰੁਪਏ ਦੀ ਦੇ ਦਾਂਗੇ ਬਾਈ ਯਾਰ, ਕੋਈ ਪੈਂਹਠ ਮੰਗਾਲਾ, ਸੱਤਰ ਮੰਗਾਲਾ, ਬਾਹਠ ਦੀ ਦੇਣੀ ਆ ਬਸ।
ਛੋੜ ਸੱਪਾ ਜਾ ਜਾਇਜ਼ ਗੱਲ ਆ। ਸੋ ਵਧੀਆ ਬੱਚਾ ਬੁੱਚਾ ਚੜਦੀ ਆ, ਕਿਸੇ ਗੱਲ ਦਾ ਫਲਟ ਨਹੀਂ।
ਅੱਗੇ ਪਿੱਛੇ ਦਾ ਲੇਵਾ ਲਊਗੀ ਜਿੱਦੇ ਸੂਈ ਨੂੰ, ਬੱਚੀ ਸੂਈ ਨੂੰ ਦਸ ਤੋਂ ਪੰਦਰਾਂ ਦਿਨ ਹੋ ਗਏ।
ਠੀਕ ਹੈ, ਲੇਵਾ ਫਿਰ ਬਾਕੀ ਪਲੂਣ ਦਾ ਆਪਾਂ ਨੂੰ ਪਤਾ ਵੀ ਵੀਹ ਦਿਨ ਦੁੱਧ ਤੇ ਆਉਂਦਾ ਪਸ਼ੂ ਲਾ ਦਿੰਦਾ।
ਹੁਣ ਦੁਪਹਿਰੇ ਕੱਢਿਆ ਹੋਇਆ ਇਹਦਾ ਢਾਈ ਤਿੰਨ ਕਿਲੋ ਦੁੱਧ ਤਾਂ ਕੱਢਿਆ ਹੋਇਆ ਇਹਦਾ ਬੱਚਾ ਚੁਕਾ ਕੇ।
ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ, ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਲੇਵਾ ਤੇ ਤੋਰਾ ਤਾਰਾ ਹੋ ਗਿਆ, ਕਬੂਤਰੀ ਵਰਗੀ ਨਵਾਂ ਹਣ, ਪਹਿਲਾ ਸੂਆ, ਫੇਸ ਕੁਆਲਿਟੀ ਦੇਖੋ ਐ ਮੱਥੇ।
ਰੀਜਨਲ ਚੌਕੀ ਆ, ਮੂੰਹੋਂ ਬੰਦਾ ਦੰਦ ਪੱਟ ਕੇ ਲੈ ਜੇ।
ਠੀਕ ਹੈ, ਲੈ ਚੱਲ ਘੁਮਾ ਦੇ ਤੂੰ।
ਥਣ ਦੇਖ ਮੁੱਠੀ ਵਾਲਾ ਕੈਸਾ ਮਾਰਿਆ ਪਸਮ ਕੇ।
ਠੀਕ ਹੈ, ਮੱਥੇ ਦੇ ਟੋਆ ਤੇ ਕਾਫੀ ਕਲਰ ਦੀ ਜਰਸੀ ਹੈਗੀ, ਥੋੜਾ ਬੱਚੇ ਨੂੰ ਕਰਦੀ ਹੈ, ਪਹਿਲਾ ਸੂਆ ਸੂਈ ਕਰਕੇ ਲੈ ਚੱਲ ਬੱਚੇ ਕੋਲ।
ਲੈ ਚੱਲ ਬੱਚੇ ਤੇ।
ਸੋ ਲੇਵਾ ਵਗੈਰਾ ਦੇਖ ਸਕਦੇ, ਸੋਹਣਾ ਸਾਫ ਸੁਥਰਾ ਲੇਵਾ। ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਸਤਾਰਾਂ ਅਠਾਰਾਂ ਕਿਲੋ ਦੁੱਧ ਆਸ-ਪਾਸ ਆਰਾਮ ਨਾਲ ਪਾ ਦੂ। ਕਾਫੀ ਕਲਰ ਦੀ ਪਿਓਰ ਜਰਸੀ ਆ ਗਈ, ਜੇਰ ਵਗੈਰਾ ਡਾਨਾ, ਬੱਚਾ ਓਕੇ, ਸਾਰਾ ਕੰਮ ਓਕੇ ਆ। ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਥੋੜਾ ਬਹੁਤਾ ਹੋ ਜੂ। ਵੀਡੀਓ ਦੇਖ।